ਕਿਉਂ ਕਰਕੇ ਪਾਕਿਸਤਾਨ ਜਦੋਂ ਬਣਿਆ, ਸਾਡੀ ਅਲਾਟਮੈਂਟ ਪਹਿਲਾਂ ਹਰਿਆਣੇ ਦੇ ਕੈਥਲ ਜ਼ਿਲ੍ਹੇ ਦੇ ਵਿੱਚ ਹੋਈ ਸੀ। ਪਿੰਡ ਸੀਗਾ ਸਾਡਾ ਮਜੀਦ ਖੇੜਾ। ਅਸੀਂ ਉਜੜੇ ਹੋਏ ਆਏ ਸੀਗੇ, ਪਰ ਜਿਹੜਾ ਸਾਨੂੰ ਮਕਾਨ ਅਲਾਟ ਹੋਇਆ, ਜਦੋਂ ਉਹਦੇ ਵਿੱਚੋਂ ਤੂੜੀ ਕੱਢ ਰਹੇ ਸੀਗੇ, ਤੂੜੀ ਦੇ ਥੱਲੇ ਇੱਕ ਨਵੀਂ ਅਮਰੀਕਨ ਕਾਰ ਸਾਨੂੰ ਮਿਲੀ, ਸਟੂਡੀਬੇਕਰ, ਜਿਹਦਾ ਨਾਲ ਸਾਡਾ ਸਫ਼ਰ ਸੁਫਰ ਹੋਣਾ ਸ਼ੁਰੂ ਹੋ ਗਿਆ। ਸੋ ਜਿਹੜਾ ਹਰਿਆਣਾ 1966 ਦੇ ਵਿੱਚ ਬਣਿਆ, ਇਹ ਭਰਪੂਰ ਤਰ੍ਹਾਂ ਨਹੀਂ ਬਣਿਆ ਹੈਗਾ। ਇਹਦੇ ਵਿੱਚ ਪੰਜਾਬੀ ਬੋਲਦੇ ਇਲਾਕੇ ਰਹਿ ਗਏ ਹੈ, ਜਿਵੇਂ ਸਰਸਾ ਹੈ, ਕਰਨਾਲ ਹੈ, ਅੰਬਾਲਾ ਹੈ, ਪੰਚਕੂਲਾ ਹੈ, ਇਹ ਪੰਜਾਬ ਦੇ ਵਿੱਚ ਹੋਣੇ ਚਾਹੀਦੇ ਹੈ। ਤੇ ਇਹਦੀ ਰੀਆਰਗੇਨਾਈਜੇਸ਼ਨ ਕਰਕੇ ਇਹਦੇ ਵਿੱਚ ਵੱਡਾ ਸੂਬਾ ਸਹਾਰਨਪੁਰ, ਮੇਰਠ, ਆਗਰਾ ਤੇ ਭਰਤਪੁਰ, ਜਿੱਥੇ ਅਸਲੀ ਆਬਾਦੀ ਹੈ ਹਰਿਆਣਾ ਦੀ, ਉਹ ਮਿਲਣਾ ਚਾਹੀਦਾ। ਇਹਦੇ ਨਾਲ ਇਹਨਾਂ ਨੂੰ ਗੰਗਾ ਦਾ ਵੀ ਪਾਣੀ ਮਿਲੂਗਾ, ਯਮੁਨਾ ਦਾ ਵੀ ਮਿਲੂਗਾ ਤੇ ਬਹੁਤ ਵਧੀਆ ਸੂਬਾ ਬਣੂਗਾ। ਔਰ ਹਿਮਾਚਲ ਦੇ ਜਿਹੜੇ ਚੰਬਾ ਤੇ ਕਾਂਗੜਾ ਤੇ ਹਮੀਰਪੁਰ ਤੇ ਊਨਾ ਜ਼ਿਲ੍ਹਾ ਹੈ, ਉਹ ਵੀ ਪੰਜਾਬ ਨੂੰ ਦਿੱਤੇ ਜਾਣੇ ਚਾਹੀਦੇ ਹੈ। ਬੀਜੇਪੀ ਆਰਐਸਐਸ ਨੇ ਬਹੁਤ ਨੈਗੇਟਿਵ ਰੋਲ ਹੁਣ ਵੀ ਕਰ ਰਹੀ ਹੈ, ਪਹਿਲਾਂ ਵੀ ਕੀਤਾ ਹੈ, ਕਿ ਇਹਨਾਂ ਨੇ ਕਿਹਾ ਕਿ ਜਿਹੜੇ ਹਿੰਦੂ ਹੈਗੇ ਹੈ, ਉਹ ਆਪਣੀ ਬੋਲੀ ਹਿੰਦੀ ਲਿਖਾਉਣ, ਬੇਸ਼ੱਕ ਉਹ ਪੰਜਾਬੀ ਹੈਗੇ ਹੈ। ਇਸ ਕਰਕੇ ਇਹ ਇਲਾਕੇ ਪੰਜਾਬ ਤੋਂ ਖੁੰਝ ਗਏ ਹੈ ਤੇ ਵਾਪਸ ਆਉਣੇ ਚਾਹੀਦੇ ਹੈ। ਔਰ ਹਰਿਆਣੇ ਨੂੰ ਆਪਣੇ ਇਲਾਕੇ ਜਿਨ੍ਹਾਂ ਦਾ ਮੈਂ ਨਾਂ ਲਿਆ, ਉਹ ਮਿਲਣੇ ਚਾਹੀਦੇ ਹੈ। ਇਹਦੇ ਨਾਲ ਆਬਾਦੀ ਬਹੁਤ ਖੁਸ਼ ਹੋਊਗੀ, ਖੁਸ਼ਹਾਲ ਹੋਊਗੀ। ਦੂਸਰੀ ਚੀਜ਼ ਹੈ, ਵਾਹਗਾ ਜਿਹੜਾ ਬਾਰਡਰ ਹੈ ਪਾਕਿਸਤਾਨ ਦੇ ਨਾਲ, ਉਹ ਖੋਲ੍ਹ ਦੇਣਾ ਚਾਹੀਦਾ ਹੈ ਟ੍ਰੇਡ ਦੇ ਲਈ। ਜਿਹੜੀਆਂ ਸੈਂਟਰਲ ਏਸ਼ੀਆ ਦੇ ਵਿੱਚ ਰਿਪਬਲਿਕਸ ਨੇ, ਈਰਾਨ, ਇਰਾਕ, ਮਿਡਲ ਈਸਟ ਹੈ, ਇਹਦੇ 'ਚ ਵੀ ਸਾਡੀ ਟ੍ਰੇਡ ਜਾਣੀ ਚਾਹੀਦੀ ਹੈ, ਹਰਿਆਣੇ ਦੀ, ਪੰਜਾਬ ਦੀ, ਰਾਜਸਥਾਨ, ਹਿਮਾਚਲ ਪ੍ਰਦੇਸ਼ ਦੀ, ਜਿਹਦੇ ਨਾਲ ਸਾਡੇ ਵਿੱਚ ਖੁਸ਼ਹਾਲੀ ਆਵੇ।
ਟਰੱਕਾਂ ਦੀ ਵੀ ਇੰਡਸਟਰੀ ਵਧੂਗੀ, ਜਿਹਦੇ ਨਾਲ ਇੰਡੀਆ ਨੂੰ ਵੀ ਫਾਇਦਾ ਹੋਊਗਾ ਔਰ ਇੱਥੋਂ ਦੇ ਜਿਹੜੇ ਬਾਣੀਏ, ਲਾਲੇ ਹੈ, ਜ਼ਿਮੀਂਦਾਰ ਹੈ, ਉਹ ਖੱਟਣਗੇ ਤੇ ਉਹਨਾਂ ਦੀ ਮਾਲੀ ਤਾਕਤ ਤਕੜੀ ਹੋ ਜੂਗੀ। ਮੈਂ ਸਮਝਦਾ ਕਿ ਹਿੰਦੂ ਜਿਹੜੇ ਪੰਜਾਬੀ ਹੈ, ਉਹਨਾਂ ਨੇ ਗਲਤ ਆਪਣੀ ਬੋਲੀ ਲਿਖਾ ਕੇ ਕਈ ਪੰਜਾਬ ਤੋਂ ਉੱਜੜ ਕੇ ਰੋਹਤਕ ਹਰਿਆਣੇ ਆ ਗਏ ਤੇ ਜਿਹੜੇ ਜਾਟਾਂ ਨੇ ਫੇਰ ਦੰਗੇ ਫਸਾਦ ਉਹਨਾਂ ਦੇ ਨਾਲ ਕੀਤੇ ਹੈ, ਪੰਜਾਬੀ ਹਿੰਦੂਆਂ ਦੀਆਂ ਵੱਡੀਆਂ ਵੱਡੀਆਂ ਦੁਕਾਨਾਂ, ਬਿਜ਼ਨੈਸਸ ਫੂਕਤੀਆਂ। ਸੋ ਮੇਰਾ ਮਤਲਬ ਕਹਿਣ ਦਾ ਹੈ ਕਿ ਹਿੰਦੀ ਬੋਲਣ ਦੇ ਨਾਲ ਹਿੰਦੂ ਨਹੀਂ ਬਣਦਾ ਹੈ। ਆਪਣੀ ਜ਼ਬਾਨ ਰੱਖਣ ਦੇ ਲਈ ਹਿੰਦੂ ਬਣਦਾ ਹੈ, ਸਿੱਖ ਬਣਦਾ ਹੈ। ਹੁਣ ਜਿਹੜੇ ਟੈਮਲ ਦੇ ਆਦਮੀ ਆ, ਉਹ ਟੈਮਲ ਆਪਣੀ ਬੋਲੀ ਲਿਖਾਉਂਦੇ ਆ। ਬੇਸ਼ੱਕ ਉਹ ਹਿੰਦੂ ਹੈ, ਉਹ ਆਪਣੀ ਹਿੰਦੀ ਤਾਂ ਨਹੀਂ ਬੋਲੀ ਲਿਖਾਉਂਦੇ ਹੈਗੇ। ਸੋ ਆਪ ਜਿਹੜੀ ਆਪਣੀ ਬੋਲੀ ਹੈ, ਉਹ ਸੈਂਸਸ ਦੇ ਵਿੱਚ ਆਪਾਂ ਨੂੰ ਲਿਖਾਉਣੀ ਚਾਹੀਦੀ ਹੈ। ਅਗਲੀ ਚੀਜ਼ ਹੈ ਕਿ ਅਸੀਂ ਕਦੇ ਵੀ ਹਰਿਆਣੇ ਦੇ ਵਿੱਚ ਇਲੈਕਸ਼ਨ ਅਕਾਲੀ ਦਲ ਨੇ ਨਹੀਂ ਲੜੇ। ਹਮੇਸ਼ਾ ਬਾਦਲ ਦਲ ਤੇ ਦੇਵੀ ਲਾਲ ਜੀ ਤੇ ਚੌਟਾਲਾ ਸਾਹਿਬ ਦੀ ਪਾਰਟੀ ਦੇ ਨਾਲ ਅਲਾਇੰਸ ਕੀਤਾ ਔਰ ਜਬਰਨ ਸਿੱਖਾਂ ਦੀਆਂ ਵੋਟਾਂ ਇਹਨਾਂ ਪਾਰਟੀਆਂ ਨੂੰ ਪਵਾ ਦਿੱਤੀਆਂ, ਜਦ ਕਿ ਸਿੱਖ ਦੀ ਆਬਾਦੀ ਬਤੌਰ ਮਿਨੋਰਿਟੀ ਦੂਜੇ ਨੰਬਰ ਦੇ ਉੱਤੇ ਹੈਗੀ ਹੈ। ਤੇ ਅਜੇ ਤੱਕ ਪੰਜਾਬੀ ਨੂੰ ਹਰਿਆਣੇ ਦੇ ਵਿੱਚ ਸਰਕਾਰੀ ਤੌਰ ਤੇ ਪੜ੍ਹਾਇਆ ਨਹੀਂ ਜਾਂਦਾ ਤੇ ਸੜਕਾਂ ਦੇ ਵਿੱਚ ਵੀ ਮੀਲ ਪੱਥਰਾਂ ਦੇ ਉੱਤੇ ਪੰਜਾਬੀ ਨਹੀਂ ਲਿਖਾਈ ਜਾਂਦੀ, ਜਿਹੜੀ ਇਸ ਤਰ੍ਹਾਂ ਨਹੀਂ ਹੋਣੀ ਚਾਹੀਦੀ। ਤੁਸੀਂ ਦੇਖੋ, ਪੰਜਾਬ ਦੇ ਵਿੱਚ ਹਰੇਕ ਮੀਲ ਪੱਥਰ ਦੇ ਉੱਤੇ ਹਿੰਦੀ ਵੀ ਹੋਊਗੀ, ਅੰਗਰੇਜ਼ੀ ਵੀ ਹੋਊਗੀ, ਪੰਜਾਬੀ ਵੀ ਹੋਊਗੀ। ਸੋ ਜਿਹੜੇ ਪੰਜਾਬੀ ਹੈ, ਇਹਨਾਂ ਦਾ ਕਲਚਰ ਖਤਮ ਨਹੀਂ ਹੋਣ ਦੇਣਾ ਚਾਹੀਦਾ। ਫਿਰ ਦੂਸਰੀ ਹੈਰਾਨਗੀ ਦੀ ਗੱਲ ਹੈ ਕਿ ਹਰਿਆਣਾ ਤਾਂ ਬਣਿਆ ਸੀਗਾ ਹਰਿਆਣਵੀਆਂ ਦੇ ਲਈ। ਇਹ ਤੁਹਾਡੇ ਚੀਫ ਮਿਨਿਸਟਰ 10 ਸਾਲ ਖੱਟੜ ਸਾਹਿਬ ਇੱਕ ਪੰਜਾਬੀ ਰਹੇ ਹੈ। ਫਿਰ ਹਰਿਆਣੇ ਬਣਾਉਣ ਦੀ ਲੋੜ ਕੀ ਸੀਗੀ ਜੇ ਇਹ ਪੰਜਾਬੀ ਚੀਫ ਮਿਨਿਸਟਰ 10 ਸਾਲ ਦੇ ਲਈ ਰੱਖਣਾ ਸੀਗਾ? ਸੋ ਲੋਕਾਂ ਨੂੰ ਸਮਝ ਨਹੀਂ ਹੈ ਕਿ ਅਸੀਂ ਕਿਹੜੇ ਸੂਬੇ 'ਚ ਹੋਣਾ ਚਾਹੀਦਾ ਹੈ, ਜਿਹੜਾ ਨਹੀਂ ਹੋਣਾ ਚਾਹੀਦਾ। ਸੋ ਅਸੀਂ ਇਲੈਕਸ਼ਨ ਐਤਕੀ ਲੜ ਰਹੇ ਹਾਂ। ਇੱਕ ਤਾਂ ਅਸੰਧ ਤੋਂ ਲੜਨਗੇ ਹਰਜੀਤ ਸਿੰਘ ਵਿਰਕ।
ਹਰਜੀਤ ਸਿੰਘ ਵਿਰਕ।
ਹਾਂਜੀ, ਹਰਜੀਤ ਸਿੰਘ ਵਿਰਕ। ਤੇ ਕਰਨਾਲ ਤੋਂ ਲੜਨਗੇ ਹਰਦੀਪ ਸਿੰਘ ਚੱਠਾ।
ਤੇ ਪਿਹੋਵੇ ਤੋਂ ਲੜਨਗੇ ਕੁਲਦੀਪ ਸਿੰਘ ਵਿਰਕ ਤੇ ਭੁੱਲੇ ਤੋਂ ਲੜਨਗੇ ਭੁਪਿੰਦਰ ਸਿੰਘ। ਭੁੱਲੇ ਤੋਂ।
क्या नाम है?
ਭੁਪਿੰਦਰ ਸਿੰਘ ਜੀ। ਤੇ ਉਪਲੇ ਤੋਂ ਲੜਨਗੇ ਅਮਰਜੀਤ ਸਿੰਘ। ਹਾਲ ਦੀ ਘੜੀ ਇਹ ਅਸੀਂ ਅਨਾਉਂਸ ਕਰਦੇ ਹਾਂ ਪੰਜ ਨਾਮ।
ਪੰਜ ਸੀਟਾਂ ਤੋਂ ਚੁਣਾਵ ਲੜੇ ਰਹੇਗਾ?
ਹਾਂ, ਫਿਰ ਅੱਗੇ ਵੱਧਦਾ ਜਾਊਗਾ ਜਿਵੇਂ ਜਿਵੇਂ ਇਹ ਗੱਲ ਵੱਧਦੀ ਗਈ। ਤੇ ਅਸੀਂ ਲੜਾਂਗੇ ਹਰਿਆਣੇ ਦੀ ਪ੍ਰੋਸਪੈਰਿਟੀ, ਉੱਨਤੀ ਦੇ ਲਈ, ਬਾਰਡਰ ਖੋਲ੍ਹਣ ਦੇ ਲਈ, ਜਿਹੜੇ ਇਹ ਆਪਣੀ ਬਾਸਮਤੀ ਇਰਾਕ ਤੱਕ, ਈਰਾਨ ਤੱਕ ਭੇਜ ਸਕਣ। ਔਰ ਅਸੀਂ ਲੜਾਂਗੇ ਜੋ ਪਾਲਿਸੀ ਸੀ ਸਰ ਛੋਟੂ ਰਾਮ ਦੀ, ਜਿਹੜੇ ਪੰਜਾਬ ਦੇ ਐਗਰੀਕਲਚਰ ਮਿਨਿਸਟਰ ਸੀਗੇ, ਜਿਹੜਾ ਉਹਨਾਂ ਨੇ ਕਿਸਾਨਾਂ ਦੇ ਕਰਜ਼ੇ ਮਾਫ ਕਰਤੇ। ਇਹ ਮਾਫ ਕਰਨੇ ਬਹੁਤ ਜ਼ਰੂਰੀ ਹੈ। ਔਰ ਚੌਧਰੀ ਚਰਨ ਸਿੰਘ ਨੇ ਪਹਿਲੀ ਵਾਰੀ 1947 ਤੋਂ ਪਹਿਲਾਂ ਕਰਜ਼ੇ ਕਿਸਾਨਾਂ ਦੇ ਮਾਫ ਕੀਤੇ ਸੀਗੇ। ਤੇ ਬੀਜੇਪੀ ਤੇ ਕਾਂਗਰਸ ਇਸ ਚੀਜ਼ ਦੇ ਅੱਗੇ ਨਹੀਂ ਆਉਂਦੀ, ਕਿਉਂ ਕਰਕੇ ਜਿਹੜੇ ਵੀ ਉਹਨਾਂ ਦੇ ਪਾਰਲੀਮੈਂਟ ਦੇ ਮੈਂਬਰ ਬਣਦੇ ਆ, ਬਣਦੇ ਤਾਂ ਦਿਹਾਤੀ ਇਲਾਕਿਆਂ ਚੋਂ ਆ, ਪਰ ਦਿੱਲੀ 'ਚ ਜਾ ਕੇ ਵੱਡੇ ਵੱਡੇ ਸੇਠਾਂ ਨਾਲ ਮਿਲ ਕੇ ਤੇ ਫੇਰ ਉਹ ਸੇਠਾਂ ਦੀ ਗੱਲ ਕਰਦੇ ਆ, ਪਿੰਡਾਂ ਦੀ ਗੱਲ ਹੀ ਨਹੀਂ ਕਰਦੇ ਹੈਗੇ। ਸੋ ਇਹ ਚੀਜ਼ ਹੈਗੀ ਹੈ ਜਿਹੜੀ ਅਸੀਂ ਕਰਾਂਗੇ। ਦੂਸਰੀ ਚੀਜ਼ ਹੈ ਕਿ ਬੜੀ ਬਦਕਿਸਮਤੀ ਦੀ ਗੱਲ ਹੈ ਕਿ ਮੋਦੀ ਸਰਕਾਰ ਨੇ ਇੱਕ ਪਾਲਿਸੀ ਬਣਾਈ ਹੈ ਕਿ ਜਿਹੜੇ ਸਿੱਖ ਆਜ਼ਾਦੀ ਦੀ ਗੱਲ ਕਰਦੇ ਹੈ, ਉਹਨਾਂ ਨੂੰ ਮਰਵਾਉਣਾ ਸ਼ੁਰੂ ਕਰ ਦਿੱਤਾ ਜਾਨੋਂ। ਮੋਦੀ ਸਾਹਿਬ ਨੇ ਕਿਹਾ ਹੈ ਕਿ ਪਹਿਲਾਂ ਤਾਂ ਜਿਹੜੇ ਸਿੱਖ ਆਜ਼ਾਦੀ ਮੰਗਦੇ ਸੀ, ਉਹਨਾਂ ਦੀਆਂ ਸ਼ਿਕਾਇਤਾਂ ਤੇ ਡੋਜ਼ੀਅਰਸ ਅਸੀਂ ਬਾਹਰ ਦੇ ਮੁਲਕਾਂ 'ਚ ਭੇਜ ਦਿੰਦੇ ਸੀਗੇ, ਪਰ ਹੁਣ ਅਸੀਂ ਇਹ ਸਿਲਸਿਲਾ ਬੰਦ ਕਰਤਾ। ਅਸੀਂ ਅਜਿਹੇ ਸਿੱਖਾਂ ਨੂੰ ਬਾਹਰ ਦੇ ਮੁਲਕਾਂ 'ਚ ਮਾਰ ਦਿੰਦੇ ਹਾਂ। ਇਸ ਪਾਲਿਸੀ ਦੇ ਤਹਿਤ ਮੋਦੀ ਸਰਕਾਰ ਨੇ ਤੇ ਉਹਨਾਂ ਦੇ ਵਜ਼ੀਰਾਂ ਨੇ, ਜਿਨ੍ਹਾਂ ਦੇ ਨਾਂ ਹੈਗੇ ਅਮਿਤ ਸ਼ਾਹ, ਰਾਜਨਾਥ ਸਿੰਘ, ਜੈ ਸ਼ੰਕਰ ਜੀ, ਗੋਇਲ, ਨੈਸ਼ਨਲ ਸਿਕਿਉਰਿਟੀ ਰਾਅ ਦੇ ਮੁਖੀ ਸਿਨਹਾ ਤੇ ਸਾਬਕਾ ਰਾਅ ਦਾ ਮੁਖੀ ਗੋਇਲ, ਇਹਨਾਂ ਨੇ ਕੈਨੇਡਾ ਦੇ ਵਿੱਚ ਹਰਦੀਪ ਸਿੰਘ ਨਿੱਜਰ ਨੂੰ ਮਾਰਤਾ, ਮਲਕ ਨੂੰ ਮਾਰਤਾ, ਸੁਖਦੂਲ ਸਿੰਘ ਨੂੰ ਮਾਰਤਾ। ਫਿਰ ਬਰਤਾਨੀਆ ਦੇ ਵਿੱਚ ਅਵਤਾਰ ਸਿੰਘ ਠੰਡੇ ਨੂੰ ਮਾਰਤਾ ਜ਼ਹਿਰ ਦੇ ਕੇ। ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵਾੜ ਤੇ ਰੋਡੇ ਨੂੰ ਮਾਰਤਾ। ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਮਰਵਾਤਾ ਤੇ ਪੰਜਾਬ ਦੇ ਵਿੱਚ ਮੂਸੇਵਾਲੇ ਨੂੰ ਮਰਵਾਤਾ। ਇਹ ਜਿਹੜੀ ਪਾਲਿਸੀ ਹੈ ਇੰਡੀਆ ਦੀ, ਇਹ ਇੰਟਰਨੈਸ਼ਨਲ ਲਾਅ ਦੇ ਖਿਲਾਫ ਹੈ ਤੇ ਜਿਹੜੇ ਜਿਹੜੇ ਮੁਲਕਾਂ 'ਚ, ਬਰਤਾਨੀਆ ਦੇ ਵਿੱਚ, ਪਾਕਿਸਤਾਨ, ਕੈਨੇਡਾ ਤੇ ਅਮਰੀਕਾ ਦੇ ਵਿੱਚ ਸਿੱਖ ਅਮਰੀਕਨ ਪੰਨੂ ਨੂੰ ਕਤਲ ਕਰਨ ਦੀ ਕੋਸ਼ਿਸ਼ ਕੀਤੀ ਹੈ, ਇਹਨਾਂ ਦੇਸ਼ਾਂ ਦੀ ਸੋਵਰੇਨਿਟੀ ਇੰਡੀਆ ਨੇ ਤੋੜੀ ਹੈ, ਜਿਹੜੀ ਬਾਦਸ਼ਾਹੀ ਹੁੰਦੀ ਹੈ। ਇਹ ਇੱਕ ਬਹੁਤ ਵੱਡਾ ਜੁਰਮ ਹੈ ਤੇ ਅਮਰੀਕਾ ਦੀ ਪਾਲਿਸੀ ਹੈ ਮਨਰੋ ਡਾਕਟਰਿਨ, ਜਿਹਦੇ ਮੁਤਾਬਕ ਕੋਈ ਵੀ ਯੂਰਪ ਦਾ ਦੇਸ਼ ਅਮਰੀਕਾ ਵੱਲ ਅੱਖਾਂ ਕੱਢ ਕੇ ਜਾਂ ਜੰਗ ਨਹੀਂ ਕਰ ਸਕਦਾ ਹੈਗਾ। ਮਨਰੋ ਡਾਕਟਰਿਨ ਵੀ ਇੰਡੀਆ ਨੇ ਤੋੜਤੀ ਹੈ। ਹੁਣ ਖਤਰਾ ਇਹ ਹੈ ਕਿ ਹੁਣ ਕਿਸੇ ਨੇ ਚੁੱਪ ਕਰਕੇ ਤਾਂ ਬੈਠਣਾ ਨਹੀਂ। ਇੱਥੇ ਦਲਾਈ ਲਾਮਾ ਸਾਹਿਬ ਹੈ, ਬੰਗਲਾਦੇਸ਼ ਤੋਂ ਬੇਗਮ ਸਾਹਿਬ ਆਏ ਹੈ, ਜੇ ਉਹਨਾਂ ਨੂੰ ਕਿਸੇ ਨੇ ਕੁਛ ਕਰਤਾ, ਫਿਰ ਇੰਡੀਆ ਆਪਣਾ ਮੂੰਹ ਕਿਵੇਂ ਬਾਹਰ ਦੇ ਮੁਲਕਾਂ ਨੂੰ ਦਿਖਾਊਗਾ ਕਿ ਅਸੀਂ ਜਿਹਨੂੰ ਸ਼ਰਨ ਦਿੱਤੀ ਹੈ, ਉਸ ਨੂੰ ਅਸੀਂ ਬਚਾ ਹੀ ਨਹੀਂ ਸਕੇ। ਸੋ ਇਹ ਬਹੁਤ ਗੰਭੀਰ ਮਸਲਾ ਹੈਗਾ ਮੋਦੀ ਸਰਕਾਰ ਦਾ ਤੇ ਇਸ ਨੂੰ ਕਿਸੇ ਨਾ ਕਿਸੇ ਟਾਈਮ ਸਜ਼ਾ ਤਾਂ ਹੋਊਗੀ ਇਹ ਲੋਕਾਂ ਨੂੰ, ਜਿਹੜੀ ਇਹਨਾਂ ਦੀ ਜੁੰਡਲੀ ਦਾ ਮੈਂ ਨਾਂ ਲਿਆ ਹੈ। ਸੋ ਇਸ ਸਥਿਤੀ ਦੇ ਵਿੱਚ ਅਸੀਂ ਰਹਿ ਰਹੇ ਹਾਂ ਤੇ ਅਸੀਂ ਸਮਝਦੇ ਹਾਂ ਕਿ ਜੇ ਸਾਡੀ ਪਾਰਟੀ ਦੇ ਪੈਰ ਹਰਿਆਣੇ ਦੇ ਵਿੱਚ ਲੱਗ ਜਾਂਦੇ ਹੈ ਤਾਂ ਫਿਰ ਹਰਿਆਣੇ ਨੂੰ ਬਹੁਤ ਜ਼ਿਆਦਾ ਸਾਰਿਆਂ ਨੂੰ ਫਾਇਦਾ ਹੋਊਗਾ। ਸਕੂਲਾਂ ਦੇ ਵਿੱਚ ਪੰਜਾਬੀ ਦੀ ਪੜ੍ਹਾਈ ਸ਼ੁਰੂ ਹੋ ਜੂਗੀ, ਹੋਰ ਜਿਹੜੀਆਂ ਪੰਜਾਬੀ ਚੀਜ਼ਾਂ ਹੈਗੀਆਂ ਉਹ ਆਉਣਗੀਆਂ ਤੇ ਇੱਥੇ ਬਹੁਤ ਸੋਹਣੇ ਅਮਨ ਅਮਾਨ ਦੇ ਨਾਲ ਕੰਮ ਚੱਲਦਾ ਰਹੂਗਾ ਤੇ ਜਿਹੜੇ ਕਿਸਾਨ ਇੰਨੇ ਚਿਰ ਤੋਂ ਬਾਰਡਰਾਂ ਦੇ ਉੱਤੇ ਬੈਠੇ ਹੈ, ਉਹਨਾਂ ਦੇ ਨਾਲ ਬੀਜੇਪੀ ਆਰਐਸਐਸ ਗੱਲ ਕਿਉਂ ਨਹੀਂ ਕਰਦੀ? ਕਿਉਂ ਕਰਕੇ ਇਹ ਕਿਸਾਨਾਂ ਦੇ ਉਲਟ ਹੈ। ਜਦ ਕਿ ਲਾਲ ਬਹਾਦਰ ਸ਼ਾਸਤਰੀ ਜਦੋਂ ਪ੍ਰਾਈਮ ਮਿਨਿਸਟਰ ਸੀਗੇ, ਉਹਨਾਂ ਨੇ ਨਾਅਰਾ ਲਾਇਆ ਸੀ, ਜੈ ਜਵਾਨ ਜੈ ਕਿਸਾਨ। ਹੁਣ ਜੈ ਜਵਾਨ ਵੀ ਖਤਮ ਕਰਤਾ ਹੈ। ਉਹ 4 ਸਾਲ ਦੀ ਨੌਕਰੀ ਦੇਤੀ ਹੈ, ਅਗਨੀਵੀਰ ਕਹਿੰਦੇ ਉਹਨੂੰ। ਅਗਨੀਵੀਰ 4 ਸਾਲ ਦਾ ਲੜਾਈ ਨਹੀਂ ਲੜ ਸਕਦਾ, ਉਹਨੂੰ ਕੋਈ ਟ੍ਰੇਨਿੰਗ ਨਹੀਂ ਹੁੰਦੀ, ਉਹਨੂੰ ਦਾਅ ਪੇਚ ਨਹੀਂ ਆਉਂਦੇ। ਤੇ ਇਹ ਬਿਲਕੁਲ ਇੰਡੀਆ ਦੀ ਫੌਜ ਨੂੰ ਖਤਮ ਕਰਨ ਦੇ ਕੋਸ਼ਿਸ਼ਾਂ ਹੈਗੀਆਂ। ਕੰਮ ਜਿਹੜੇ ਕਰ ਰਹੇ ਹੈ, ਇਹ ਸਾਰੇ ਅਸੀਂ ਖਤਮ ਕਰਾਵਾਂਗੇ। ਕਿਉਂ ਕਰਕੇ ਹਰਿਆਣੇ ਦੇ ਵਿੱਚ ਵੀ ਭਰਤੀ ਫੌਜ ਦੀ ਬਹੁਤ ਜ਼ਿਆਦਾ ਹੁੰਦੀ ਹੈ ਤੇ ਅਸੀਂ ਨਹੀਂ ਚਾਹੁੰਦੇ ਕਿ ਇਹੋ ਜਿਹਾ ਪੰਜਾਬ ਤੇ ਹਰਿਆਣੇ ਦੇ ਲੋਕਾਂ ਨੂੰ ਭਰਤੀ ਤੋਂ ਦੂਰ ਕੀਤਾ ਜਾਵੇ। 4 ਸਾਲ ਦੀ ਨੌਕਰੀ ਕੁਛ ਨਹੀਂ ਹੁੰਦੀ ਤੇ ਇਹਨਾਂ ਦੀ ਗੱਲ ਮੰਨੀ ਨਹੀਂ ਜਾਂਦੀ ਕਿ 4 ਸਾਲਾਂ ਤੋਂ ਬਾਅਦ ਇਹਨਾਂ ਨੂੰ ਕੁਛ ਦੇਵਾਂਗੇ। ਪਰ ਸਾਨੂੰ ਐਂ ਲੱਗਦਾ ਕਿ ਇਹ ਆਰਐਸਐਸ ਦੀ ਫੌਜ ਟ੍ਰੇਨਡ ਹੋ ਕੇ, ਆਰਐਸਐਸ ਨੇ ਜਿਵੇਂ ਨਾਜ਼ੀਆਂ ਦੀ ਫੌਜ ਐਸਐਸ ਤੇ ਗਸਤਾਪੋ ਬਣਾਈ ਸੀ, ਉਹੋ ਜਿਹੀ ਆਰਐਸਐਸ ਆਪਣੀ ਫੌਜ ਬਣਾਊਗੀ। ਇਹਨਾਂ ਦੀ ਨੌਕਰੀ ਖਤਮ ਹੋਣ ਦੇ ਉੱਤੇ ਬਸ।
सरकार,
ਲੋਕ ਕਹਿ ਰਹੇ ਕਿ
ਮਾਨ ਸਾਹਿਬ, ਅੰਮ੍ਰਿਤਪਾਲ ਬਾਰੇ ਕੀ ਕਹਿਣਾ ਚਾਹੋਗੇ? ਅੰਮ੍ਰਿਤਪਾਲ ਅੰਦਰ ਹੈ ਤੇ ਉਹਦੇ ਲਈ ਕੀ ਕਹਿਣਾ ਚਾਹੋਗੇ?
ਦੇਖੋ, 30 ਸਾਲ ਤੋਂ ਸਾਡੇ ਬੰਦੇ ਅੰਦਰ ਹੈ ਤੇ ਉਹਨਾਂ ਨੂੰ ਛੁਡਾਉਣਾ ਪਊਗਾ ਤੇ ਛੱਡਦੇ ਕਿਉਂ ਨਹੀਂ? ਸੈਂਟਰ ਦੀ ਸਰਕਾਰ ਛੱਡ ਸਕਦੀ ਹੈ। 30-30 ਸਾਲ ਬਹੁਤ ਹੁੰਦੇ ਹੈ। ਜਿਹੜੀ ਉਹ ਬੀਬੀ ਸੀਗੀ ਗੁਜਰਾਤ ਦੀ, ਉਹਦੇ ਹਥਿਆਰੇ ਤੇ ਉਹਦੇ ਜਬਰ ਜਨਾਹ ਵਾਲੇ ਪਹਿਲਾਂ ਹੀ ਛੱਡ ਦਿੱਤੇ ਸੀਗੇ ਤੇ ਜਿਹੜੇ ਆਰਐਸਐਸ ਦੇ ਬੰਦੇ ਨੇ ਇੱਕ ਉੜੀਸਾ ਦੇ ਵਿੱਚ ਪਾਦਰੀ ਮਾਰਿਆ ਸੀ ਆਸਟ੍ਰੇਲੀਆ ਦਾ, ਉਸ ਨੂੰ ਵੀ ਬੜੀ ਛੇਤੀ ਛੱਡ ਦਿੱਤਾ ਸੀਗਾ। ਹਿੰਦੂ ਤੇ ਸਿੱਖ ਦੇ ਵਿੱਚ ਫਰਕ ਨਹੀਂ ਹੋਣਾ ਚਾਹੀਦਾ ਕਿ ਸਿੱਖ 30-30 ਸਾਲ ਰਹਿਣ ਤੇ ਹਿੰਦੂ 4 ਸਾਲ ਕੱਟ ਕੇ ਆਪਣੀ ਉਮਰ ਕੈਦ ਬਾਹਰ ਆ ਜਾਣ।
कंगना रनौत का बयान आया, उन्होंने, कंगना रनौत जो सांसद है, उनका बयान आया, किसान आंदोलन में रेप और मर्डर हुए, अगर बीजेपी की सरकार ना होती तो पंजाब का वो हाल होता जो बांग्लादेश का हुआ है।
मैं कहना तो नहीं चाहता, रनौत साहब को रेप का तो बहुत तजर्बा है, उनसे आगे पूछ सकते हैं कि कैसे होता है रेप, तो लोगों को समझाया जाए कि रेप कैसे होता है।
उनको कैसे तजुर्बा है?
तजर्बा जैसे होता है, आप अगर साइकिल चलाते हैं तो साइकिल चलाने का तजर्बा नहीं होता, तो उनको रेप का तजर्बा है।
कंगना रनौत की बात कर रहे हैं?
हाँ जी, कंगना रनौत।
मान साहब, आपने जिन लोगों के नाम लिए कि भारत सरकार ने उनको विदेशों में मरवा दिया, उन सबके ऊपर तो आतंकवाद के आरोप है, वांटेड है वो इंडिया के अंदर।
पर बाहर के मुल्क में नहीं मार सकते जनाब किसी को भी।
आप ये मानते हैं कि वो आतंकवाद के कहीं ना कहीं?
नहीं, बिल्कुल नहीं, उनके ऊपर कोई मुकदमा नहीं चला। और अगर मारना होता है तो अदालत का हुक्म चाहिए। हुक्म के बगैर आप कम गिनती को नहीं मार सकते। ना आदिवासियों को कह के कि ये नक्सलाइट है इनको मार दो, ये ऐसा कानून नहीं है। मुसलमान को आतंकवादी बोल दो उनको मार दो, ये कोई कानून नहीं है, कानून के खिलाफ है।
अब हरियाणा में किसी के साथ गठबंधन की कोई बातचीत चल रही है आपकी?
आपने एक बात की सर, आपने एक बात की कि आया जा रहा है किस चीज की आजादी की सर? आजाद तो है भारत,
हाँ, भारत है पर सिख नहीं आजाद है।
तो क्या वो लोग अपना अलग देश चाहते हैं?
हाँ बिल्कुल अपना देश चाहते हैं।
आप उनका समर्थन करते हैं?
मैं उनका समर्थन करता हूँ।
क्या वो खालिस्तान चाहते हैं?
खालिस्तान चाहते हैं, इंडिपेंडेंस चाहते हैं, सारा कुछ चाहते हैं। वो चाहते हैं कि एक बफर स्टेट हो। इस्लामिक पाकिस्तान के पास न्यूक्लियर वेपन्स है, चीन के पास न्यूक्लियर वेपन्स है, इंडिया के पास न्यूक्लियर वेपन्स है। अगर ये तीनों ताकत एक दूसरे से टक्कर लगाती है तो आप हिंदू, सिख, मुसलमान, पंजाब, हरियाणा, पाकिस्तान के सब हमारी सिविलाइजेशन खत्म हो जाएगी। अगर इसके बीच एक सिखों का बफर स्टेट बन जाएगा तो फिर ऐसा जंग नहीं हो सकता।
यानी कि वो कड़ी का काम करेंगे, वो बीच में मध्यस्थता का काम करेंगे आपके हिसाब से।
आपकी कठिन हिंदी मैंने समझ नहीं आती, पर
मतलब दोस्ती का काम करेंगे, आप ये कह सकते हैं।
ਇਹ ਕਹਿ ਰਹੇ ਨੇ ਵੀ ਵਿਚੋਲੇ ਦਾ ਕੰਮ ਕਰਨਗੇ ਉਹ।
ਨਹੀਂ, ਇਹ ਮੇਰਾ ਮਤਲਬ ਜਦੋਂ ਉਹ ਸਟੇਟ ਨੇ ਉਹਨਾਂ ਨੂੰ ਰੋਕ ਕੇ ਰੱਖਣਾ ਕਿ ਆਪਾਂ ਵਿੱਚ ਹੈ ਤੇ ਤੁਹਾਡਾ ਝਗੜਾ ਸਿੱਖ ਸਟੇਟ ਦੇ ਨਾਲ ਨਹੀਂ ਹੈ, ਤਾਂ ਫਿਰ ਜੰਗ ਕਿਵੇਂ ਲੱਗੂਗਾ?
ਮਾਨ ਸਾਹਿਬ, ਤੁਸੀਂ ਕਿਹਾ ਵੀ ਪਾਕਿਸਤਾਨ ਦਾ ਬਾਰਡਰ ਖੋਲ੍ਹਣਾ ਚਾਹੀਦਾ ਹੈ, ਪਾਕਿਸਤਾਨ ਤੋਂ ਜਿਹੜਾ ਆਤੰਕਵਾਦ ਹੋ ਰਿਹਾ ਹੈ, ਸਾਡੇ ਰੋਜ਼ ਜਵਾਨ ਮਰ ਰਹੇ ਨੇ, ਇਹਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਇਹ ਦੋਨੋਂ ਕੰਟਰੀਜ਼ ਆਤੰਕਵਾਦ ਕਰਦੀ ਹੈ ਜੀ, ਜਿਹੜੀ ਇਹ
ਦੋਨੋਂ ਕੰਟਰੀਜ਼ ਜਿਹਦੇ ਚ
ਇੰਡੀਆ ਤੇ ਪਾਕਿਸਤਾਨ ਦੋਨੋਂ ਕਰ ਰਹੇ ਹੈ। ਇੰਡੀਆ ਦੀ ਹੈ TTP, ਇਹ ਜਿਹੜੀ ਉੱਥੇ ਜੰਗ ਕਰਦੀ ਹੈ। ਇੰਡੀਆ ਨੇ ਵੀ ਉੱਥੇ ਸਿੱਖ ਮਰਵਾ ਦਿੱਤੇ ਹੈ, ਪਰਮਜੀਤ ਸਿੰਘ ਤੇ ਰੋਡੇ।
ਤੇ ਹੋਰ ਵੀ ਕੁਛ ਕਰ ਰਹੇ ਹੈ ਇਹ।
ਤੁਸੀਂ ਕਹਿ ਰਹੇ ਹੋ ਵੀ ਪਾਕਿਸਤਾਨ ਇੰਡੀਆ 'ਚ ਆਤੰਕਵਾਦ ਕਰ ਰਿਹਾ ਤੇ ਇੰਡੀਆ ਪਾਕਿਸਤਾਨ 'ਚ ਆਤੰਕਵਾਦ ਫੈਲਾ ਰਿਹਾ।
ਕਰ ਰਿਹਾ।
ਇਹ ਕਹਿ ਰਹੇ ਹੋ ਤੁਸੀਂ?
ਹਾਂਜੀ।
ਮਾਨ ਸਾਹਿਬ, ਬਲੂਚਿਸਤਾਨ ਦੇ ਵਿੱਚ ਤੇ ਅੱਜ ਪਾਕਿਸਤਾਨ ਨੂੰ ਅਲੱਗ ਬਲੂਚਿਸਤਾਨ ਮੰਗ ਰਿਹਾ ਹੈ।
ਹਾਂ, ਫਿਰ ਉੱਥੇ ਰਾਇਸ਼ੁਮਾਰੀ ਹੋ ਜਾਣੀ ਚਾਹੀਦੀ ਹੈ।
ਉਹ ਇੰਡੀਆ 'ਚ ਆਉਣਾ ਚਾਹੁੰਦੇ ਨੇ, ਉਹ ਕਹਿੰਦੇ ਨੇ ਇੰਡੀਆ 'ਚ ਲਗਾਓ ਸਾਨੂੰ ਉੱਥੋਂ ਦੇ।
ਉਹ ਮੇਰੀ ਉਹਨਾਂ ਨਾਲ ਗੱਲਬਾਤ ਨਹੀਂ ਹੋਈ। ਜੇ ਮੈਨੂੰ ਭੇਜ ਦੋਗੇ, ਮੈਂ ਪੁੱਛ ਕੇ ਤੁਹਾਨੂੰ ਆ ਕੇ ਦੱਸ ਦੂੰ।
ਮਾਨ ਸਾਹਿਬ,
मान साहब, आपने समझौता करेंगे क्या किसी के साथ?
ਸੰਸਦ ਦੀਆਂ ਸੀਟਾਂ
समझौता करने जा रहे हो किसी के साथ तो अकेले इलेक्शन लड़ेंगे?
ਕਿਸੇ ਪਾਰਟੀ ਨਾਲ ਤੁਹਾਡਾ ਕੋਈ ਗਠਬੰਧਨ ਹੋਣ ਜਾ ਰਿਹਾ ਹਰਿਆਣਾ
ਤੁਹਾਡਾ ਨੇ ਕਿਸੇ ਨਾਲ ਜਾਂ ਤੁਸੀਂ ਇਕੱਲੇ ਹੀ ਲੜੋਗੇ, ਤੁਹਾਡੇ ਕੈਂਡੀਡੇਟ ਇਕੱਲੇ ਹੋਣਗੇ?
ਹਾਲ ਦੀ ਘੜੀ ਤਾਂ ਅਸੀਂ ਇਕੱਲੇ ਹੀ ਹੈ, ਇਕੱਲੇ ਹੀ ਆਏ ਸੀਗੇ, ਇਕੱਲੇ ਹੀ ਚਲੇ ਜਾਣਾ, ਤੁਸੀਂ ਵੀ ਤੇ ਮੈਂ ਵੀ।
ਪੰਜਾਬ ਦੇ ਵਿੱਚ ਤੁਹਾਨੂੰ ਮੈਂਡੇਟ ਨਹੀਂ ਮਿਲਿਆ, ਤੁਹਾਨੂੰ ਜਿਹੜਾ ਪਿਛਲਾ ਵਿਧਾਨ ਸਭਾ ਦਾ ਜਾਂ ਲੋਕ ਸਭਾ ਦਾ ਇਲੈਕਸ਼ਨ ਹੋਇਆ ਹੈ, ਤੇ ਹਰਿਆਣੇ ਵਾਲੇ ਜਿਹੜੇ ਲੋਕ ਕਹਿ ਰਹੇ ਨੇ, ਜਿਹੜੇ ਰਾਜਨੀਤਿਕ ਪਾਰਟੀਆਂ ਵਾਲੇ, ਕਿ ਵੋਟ ਖਰਾਬ ਕਰਨ ਵਾਸਤੇ ਮਾਨ ਸਾਹਿਬ ਹਰਿਆਣੇ ਚ ਆ ਰਹੇ ਨੇ।
ਤਾਂ ਵੋਟ ਖਰਾਬ ਕਿਵੇਂ ਕਰ ਰਹੇ ਹੈ ਜੀ? ਸਾਡਾ ਹੱਕ ਹੈ ਲੜਨ ਨੂੰ, ਤੇ ਜੇ ਉਹ ਪੱਕੇ ਹੱਥ ਹੈਗੇ ਹੈ ਤੇ ਉਹਨਾਂ ਨੂੰ ਹਰਾ ਕਿਵੇਂ ਦੇਵਾਂਗੇ ਅਸੀਂ? ਇਹ ਤਾਂ ਤੁਸੀਂ ਬਹੁਤ ਵਧੀਆ ਗੱਲ ਕੀਤੀ ਹੈ ਕਿ ਅਸੀਂ ਲੋਕਾਂ ਨੂੰ ਹਰਾਉਣ ਆ ਰਹੇ। ਇਹ ਤਾਂ ਸਾਡੀ ਪਾਵਰ ਤੁਸੀਂ ਨਵੀਂ ਦੱਸਤੀ ਹੈ, ਸਾਡੇ 'ਚ ਕਿਹੜੀ ਪਾਵਰ ਹੈ? Thank you.